ਜੀ ਜੀ ਮੈਂ ਇੱਕ ਮਿੰਟ ਰੋਣਾ ਸ਼ਾਮ ਨੂੰ ਵੀ ਤਕਰੀਬਨ 6 ਵਜੇ ਪਿੰਡ ਕੈਰੋਂ ਦੇ ਨੇੜੇ ਜਿਹੜੇ ਫਾਟੇ ਉੱਥੇ ਇੱਕ ਵਾਰਦਾਤ ਹੋਈ ਸੀ ਉਸ ਵਾਰਦਾਤ ਬਾਰੇ ਅਧਿਉਤਮਾ ਦੀ ਜਵਾਬੀ ਪੁਲਿਸ ਚੱਲ ਰਹੀ ਹੈ ਉਹਦੇ ਬਾਰੇ ਜਾਣਕਾਰੀ ਲਈ ਅੱਜ ਕੋਸ਼ਿਸ਼ ਕਰਾਂਗੇ ਕੱਲ ਜੋ ਪਿੰਡ ਚਰੂ ਦੇ ਨੇੜੇ ਜਿਹੜਾ ਹਾਰਟਕ ਹੈ ਉੱਥੇ ਤਿੰਨ ਗੱਡੀਆਂ ਚੱਲ ਰਹੀਆਂ ਸੀ ਜਿਨ੍ਹਾਂ 'ਚ ਦੋ ਸਕੋਰਪਿਓ ਸੀਗੇ ਉਹਨਾਂ ਦਾ ਪਿੱਛਾ ਕਰਨ ਵਾਲੀਆਂ ਦੋ ਗੱਡੀਆਂ ਸੀ ਜਿਹੜੀ ਕਿ ਇੱਕ Swift Dzire ਸੀਗੀ ਅਤੇ ਇੱਕ ਮੋਟਰਸਾਈਕਲ ਸੀ ਤਕਰੀਬਨ 6 ਵਜੇ ਸਕੋਰਪਿਓ ਦੇ ਵਿੱਚ ਜਿਹੜੀ ਕਿ ਚਿੱਟੇ ਸਕੋਰਪਿਓ 'ਚ ਬੈਠੇ ਹੋਏ ਤਿੰਨ ਵਿਅਕਤੀ ਸੀ ਉਹਨਾਂ ਤੇ ਫਾਇਰਿੰਗ ਕੀਤੀ ਗਈ 스위프트 ਗੱਡੀ ਚੋਂ ਤਿੰਨ ਬੰਦੇ ਜਿਨ੍ਹਾਂ ਦੇ ਸ਼ਨਾਖਤ ਕੀਤੀ ਗਈ ਹੈ ਜਿਨ੍ਹਾਂ ਦੇ ਬਾਰੇ ਮੈਂ ਤੁਹਾਨੂੰ ਹੁਣ ਜਾਣਕਾਰੀ ਦੇ ਰਿਹਾ ਤਾਂ ਉਹਨਾਂ ਦੇ ਨਾਲ 4-5 ਅਣਖਸ਼ਾ ਤੇ ਬੰਦੇ ਸਨ ਉਹਨਾਂ ਨੇ ਵਾਈਟ ਸਕੋਰਟੀਓ ਦੇ ਵਿੱਚ ਜਿਹੜੇ ਬੈਠੇ ਹੁੰਦੇ ਸੀ ਜਿਨ੍ਹਾਂ ਦੇ ਵਿੱਚ ਇਹਨਾਂ ਦਾ ਨਾਮ ਸੀਗਾ ਇੱਕ ਸਮਰਵੀਰ ਉਹਦਾ ਦੋਸਤ ਸੌਰਵ ਅਤੇ ਉਹਦਾ ਇੱਕ ਹੋਰ ਨਾਮ ਅਸੋਸੀਏਟ ਜੈਜਾ ਜ ਇਹਨਾਂ ਤੇ ਫਾਇਰਿੰਗ ਕੀਤੀ ਗਈ ਜਿਹਦੇ ਵਿੱਚ ਸਮਰਬੀਰ ਸਿੰਘ ਅਤੇ ਸੌਰਵ ਜਿਹੜੇ ਇਹਨਾਂ ਇਹਨਾਂ ਜਖਮੀ ਹੋ ਗਏ ਸੀ ਕਿ ਉਹਨਾਂ ਨੂੰ ਇਮੀਜਟਲੀ ਹਸਪੀਟਲ ਲੈ ਕੇ ਆਂਦਾ ਗਿਆ ਅਨਫੋਰਚਨਟਲੀ ਇਸ ਸੈਂਚੀਡੈਂਟ ਤੋਂ ਬਾਅਦ ਇਸ ਫਾਇਰਿੰਗ ਤੋਂ ਬਾਅਦ ਇਹ ਦੋਨਾਂ ਦੀ ਮੌਤ ਹੋ ਗਈ ਹੈ ਤੇ ਇਸ ਵਾਰਦਾਤ ਦੇ ਵਿੱਚ 103 ਜੋ ਕਿ ਮਰਡਰ ਦਾ ਕੇਸ ਹੈ ਉਹ ਦਰਜ ਕੀਤਾ ਗਿਆ ਹੈ ਐਫ ਆਰ ਨੰਬਰ 149 ਥਾਣਾ ਸਿਟੀ ਕਟ ਪੁਲਿਸ ਵੱਲੋਂ ਇਮੀਡੀਏਟਲੀ ਉੱਥੇ ਮੌਕੇ ਤੇ ਪਹੁੰਚਿਆ ਗਿਆ ਸਬ ਡਿਵੀਜ਼ਨ ਲੈਵਲ ਦੀ ਪੁਲਿਸ ਸਾਡੀ ਸੀਜੀਡੀ ਦੀ ਟੀਮ ਜੈਸਟ ਵੀ ਸਾਰੇ ਮੌਕੇ ਤੇ ਪਹੁੰਚੇ ਇਮੀਡੀਏਟਲੀ ਟੀਮਸ ਬੜਾਈਆਂ ਗਈਆਂ ਕੁਝ ਹੀ ਦੇਰ ਦੇ ਵਿੱਚ ਜਿਹੜੀ ਇਹ ਵਾਰਦਾਤ ਹੈ ਦੇ ਵਿੱਚ ਜਿਨ੍ਹਾਂ ਬੰਦਿਆਂ ਨੇ ਵਾਰਦਾਤ ਕੀਤੀ ਸੀ ਕੀ ਉਹਨਾਂ ਨੂੰ ਟੇਸ ਕੀਤਾ ਗਿਆ ਉਹਨਾਂ ਤੇ ਬਾਈ ਨੇ ਪਛਾਣ ਦਰਜ ਹੋਇਆ ਜਿਹਦੇ ਵਿੱਚ ਇਹਨਾਂ ਦਾ ਨਾਮ ਹੈਗਾ ਜਗਤਾਰ ਸਿੰਘ ਉਫ ਜਗਾ ਪੱਤੂ ਗੁਰਪ੍ਰੀਤ ਸਿੰਘ ਉਫ ਗੋਪੀ ਕਰਪਾਲ ਸਿੰਘ ਅਤੇ 4 5 8 6 ਇਸ ਤੋਂ ਅ ਪੁਲਿਸ ਵੱਲੋਂ ਜਿਹੜੀਆਂ ਰੇਟਿੰਗ ਕਿੰਗਸ ਬਣਾਈਆਂ ਗਈਆਂ ਸਨ ਉਹਦੇ ਵਿੱਚ ਚਾਰ ਬੰਦੇ ਜਿਹੜਾ ਕਿ ਇਹਨਾਂ ਦੇ ক্লোਜ਼ ਅਸੋਸੀਏਟ ਸੀ ਜਿਨ੍ਹਾਂ ਨੇ ਇਸ ਵਾਰਦਾਤ ਦੇ ਵਿੱਚ ਅਹਿਮ ਭੂਮਿਕਾ ਨਿਭਾਈ ਸੀ ਜਿਨ੍ਹਾਂ ਦੇ ਨਾਮ ਹਨ ਜਗਰਾਜ ਸਿੰਘ ਇਹ ਖੇਮ ਕਰਨ ਦੇ ਰਹਿਣਾ ਲੈ ਨੇ ਦਲੇਰ ਸਿੰਘ ਇਹ ਵੀ ਖੇਮ ਕਰਨ ਦਾ ਰਹਿਣਾ ਲੈ ਸੋਨਾ ਸਿੰਘ ਉਹ ਇਹ ਪਨਾਹ ਦੇਣ ਵਾਲਿਆਂ ਚੋਂ ਹੈ ਅਤੇ ਸਲਵਿੰਦਰ ਸਿੰਘ ਇਹ ਵੀ ਪਨਾਹ ਦੇਣ ਵਾਲਿਆਂ ਚੋਂ ਹੈ ਇਹ ਚਾਰ ਬੰਦੇ ਗ੍ਰਿਫਤਾਰ ਕੀਤੇ ਗਏ ਨੇ ਜਿਹੜੇ ਬੰਦੇ ਇਹਦੇ ਚ ਟ੍ਰੇਸ ਕੀਤੇ ਗਏ ਨੇ ਜਿਨ੍ਹਾਂ ਨੂੰ ਨਾਮਜ਼ਦ ਕੀਤਾ ਗਿਆ ਉਹਨਾਂ ਦੀ ਨਿਰੰਤਰ ਭਾਲ ਜਾਰੀ ਹੈ ਹਰ ਤਰੀਕੇ ਨਾਲ ਪੁਲਿਸ ਦੇ ਕੋਲ ਜਿਹੜੀ ਇੰਟੈਲੀਜੈਂਸ ਆ ਰਹੀ ਹੈ ਹਰ ਤਰੀਕੇ ਦੇ ਨਾਲ ਆ ਇਸ ਕੇਸ ਦੇ ਵਿੱਚ ਤਕਰੀਰ ਕੀਤੀ ਜਾ ਰਹੀ ਹੈ ਤੇ ਸਾਨੂੰ ਪੂਰੀ ਉਮੀਦ ਹੈ ਕਿ ਜਲਦ ਹੀ ਅਸੀਂ ਇਸ ਕੇਸ ਦੇ ਅਗੂਸ ਕਰੇਗਾ ਬੁਨਾ ਕਰੇਗਾ ਨਾ ਕੋਈ ਚੱਲ ਰਿਹਾ ਹੈ ਅਰ ਮੇ ਕੋਈ ਗਲਤੀ ਇਹ ਗੱਲ ਮੈਂ ਕਲੀਅਰਫਾਈ ਕਰਨਾ ਚਾਹੁੰਦੀ ਆ ਜੀ ਇਹਦੇ ਚ ਕੋਈ ਗੈਂਗਵਾਰ ਵਾਲਾ ਹਜੇ ਤੱਕ ਇਹ ਤਫਤੀਸ਼ ਕੋਈ ਪਹਿਲੇ ਸਾਹਮਣੇ ਨਹੀਂ ਆਇਆ ਕਿਉਂਕਿ ਦੂਜੀ ਪਾਰਟੀ ਵੱਲੋਂ ਇਹਨਾਂ ਤੇ ਕੋਈ ਟੈਕਸ ਕੀਤਾ ਗਿਆ ਉਹਨਾਂ ਤੇ ਫਾਇਰੀ ਹੋਈ ਹੈ ਤੇ ਦੱਸਿਆ ਕਿ ਅਫੋਰਚੂਨੇਟਲੀ ਉਹਨਾਂ ਦੇ ਦੋ ਬੰਦੇ ਮੌਕੇ ਤੇ ਜ਼ਖਮੀ ਵੀ ਹੋ ਗਏ ਅੰਮ੍ਰਿਤ ਜੀ ਪੋਸਟੇ ਇੱਕੋ ਇੱਕ ਨੂੰ ਕੁੱਟ ਮਾਰ ਹੋਈ ਹੈ ਕੋਈ ਉਹ ਵੀ ਮਾਮਲਾ ਚੱਲ ਰਿਹਾ ਹੈ ਉਹਦੇ ਨਾਲ ਮੈਂ ਅਸਲ ਦੇ ਵਿੱਚ ਜਿਹੜੇ ਮਹਿਕ ਮੋਰੀ ਵਾਲੀ ਵੀਡੀਓ ਹੈ ਸਾਡੇ ਧਿਆਨ ਚ ਗਈ ਹੈ ਅਸੀਂ ਹੁਣ ਤੱਕ ਦੀ ਤਫਤੀਸ਼ ਦੇ ਮਕਾਬੂ ਕੋ ਸਾਡੇ ਇਲਾਕੇ ਦੀ ਵੀਡੀਓ ਨਹੀਂ ਹੈ ਤੇ ਉਹਨੂੰ ਵੈਰੀਫਾਈ ਕਰ ਰਹੇ ਆ ਕਿ ਉਹ ਵੀਡੀਓ ਕਿੱਥੇ ਬਣਦੀ ਹੈ ਜਿਸ ਏਰੀਆ ਦੇ ਵਿੱਚ ਵੀ ਬਣੀ ਹੈ ਅਗਲੀ ਕਾਰਵਾਈ ਲਈ ਸਾਡੇ ਵੱਲੋਂ ਉਹਨੂੰ ਨਿਚਾਇਆ ਜਾਵੇ ਜੋ ਹੁਣ ਤੱਕ ਦੀ ਤਫਤੀਸ਼ ਚ ਗੱਲ ਆਈ ਹੈ ਕਿ ਉਹ ਜਿਹੜੀ ਵੀਡੀਓ ਵਾਇਰਲ ਹੋਈ ਹੈ ਉਹਦਾ ਇਸ ਇਨਸੀਡੈਂਟ ਨਾਲ ਰਿਲੇਸ਼ਨ ਦਿਖੇ ਅਮਮ ਮੈਂ ਬਾਾਕੀ ਦੱਸਿਆ ਕਿ ਇਹਨਾਂ ਦਾ ਪਹਿਲਾਂ ਆਪਸ ਦੇ ਵਿੱਚ ਰੰਜਿਸ਼ ਚੱਲ ਰਹੀ ਸੀ ਤੇ ਅ ਅ ਜੋ ਇਹਨਾਂ ਦੀ ਸੋਸ਼ਲ ਮੀਡੀਆ ਪੋਸਟ ਤੋਂ ਜੋ ਗੱਲਾ ਸਮਝ ਆਈ ਹੈ ਕਿ ਇਹਨਾਂ ਦੇ ਇਕ ਰਾਈਵਲਰੀ ਬਣ ਗਈ ਸੀ ਐਗਜੈਕਟਲੀ ਇਸ ਇਨਸੀਡੈਂਟ ਦਾ ਜੋ ਕਾਰਨ ਸਮਝ ਆ ਰਿਹਾ ਦੋ ਤਿੰਨ ਪਹਿਲੂ ਸਾਹਮਣੇ ਆਏ ਨੇ ਸੋਸ਼ਲ ਮੀਡੀਆ ਦੇ ਰਾਹੀਂ ਉਹ ਕਹਿੰਦੇ ਸਾਡੀ ਡਿਟੇਲਡ ਇਨਵੈਸਟੀਗੇਸ਼ਨ ਚੱਲ ਰਹੀ ਹੈ ਪਰ ਹਰ ਪਹਿਲੂ ਨੂੰ ਬਾਚਾ ਜਾ ਮੈਨੂੰ ਨੂੰ ਆਪਣੇ ਹੱਥਸ ਲੈਣ ਵਾਲਾ ਤੁਸੀਂ ਸਖਤ ਤੋਂ ਸਖਤ ਕਾਰਵਾਈ ਕਰਾਂਗੇ ਇਹ ਦੇਖ ਨੂੰ ਵੀ ਸਾਡੀ ਮਿਲਦੀ ਹੈ ਕਿ ਅਸੀਂ ਇਸ ਕੇਸ ਦੇ ਵਿੱਚ ਜੋ ਯੂਜ਼ਡ ਹੈ ਉਹਨਾਂ ਨੂੰ ਪੜਾਂਗੇ ਤੇ ਜੋ ਇਹ ਜੀ ਸੈਂਸੇਸ਼ਨਲ ਜਿਹਾ ਸਪਰੈਡ ਕਰ ਰਹੇ ਹੋ ਮੈਂ ਤੁਸੀਂ ਸਭ ਤੋਂ ਸਖਤ ਕਰਦੇ ਮੈਡਮ ਤਿੰਨ ਚਾਰ ਪੋਸਟਾਂ ਚਾਰ ਪੰਜ ਇਨਫੈਕਟ ਪੋਸਟਾਂ ਇਹ ਚਾਹੀਆਂ ਨੇ ਇਹਨੂੰ ਅਸੀਂ ਸਾਰਿਆਂ ਨੂੰ ਅਸੀਂ ਤਕਨੀਕੀ ਤੌਰ ਤੇ ਬਾਅਦ ਮੈਡਮ ਇਹਨਾਂ ਤਾਂ ਪਹਿਲਾਂ ਇਹ ਸਾਰੇ ਇਹਨਾਂ ਦੇ ਅਸੋਸੀਏਟਸ ਨੇ ਨਜ਼ਦੀਕੀ ਅਸੋਸੀਏਟਸ ਜਿਹੜੇ ਬੱਚੇ ਬੱਚੇ ਤਾਂ ਕੋਈ ਨਹੀਂ ਆਇਆ ਪਰ ਅਸੀਂ ਉਹਨੂੰ ਅੱਗੇ ਸਾਰਿਆਂ ਨੂੰ ਲਿਖ ਰਹੇ ਹਾਂ ਤੇ ਇਹਦੇ ਚ ਅ ਅ ਉਹਨੂੰ ਬਾਤ ਰਹੇ ਨੇ ਕਦੇ ਹਜੇ ਤੱਕ ਸਾਡੇ ਕੋਲ ਕਿੰਨੀ ਕ ਫੈਰੀ ਚਿੰਨੀ ਹੋਈ ਹੈ ਜੀ ਰਾਤ ਦੀ ਗੱਲ ਇਹ ਸਾਰਾ ਸਾਡੇ ਬਿਲਿਸਟਿਕ ਐਕਸਪੋਰਟ ਆਏ ਨੇ ਜੀ ਮੌਕੇ ਤੇ ਐਫਐਸਐਲ ਐਕਸਪੋਰਟ ਆਏ ਨੇ ਉਹਨਾਂ ਦੀ ਰਿਪੋਰਟਾਂ ਦੇ ਅਸੀਂ ਵੇਸਟੀਫਾਈ ਕਰਾਂਗੇ ਤੇ ਐਗਜ਼ੈਕਟ ਸੰਖਿਆ ਨੰਬਰ ਹੈ ਜਿਹੜਾ ਸਾਡੇ ਕੋਲ ਅਨੁਮਾਨ ਲਗਿਆ ਪਰ ਐਗਜ਼ੈਕਟ ਅਨੁਮਾਨ ਉਹਨਾਂ ਦੀ ਰਿਪੋਰਟ ਤੋਂ ਬਾਅਦ